ਤੇ ਜਿਸ ਤਰ੍ਹਾਂ ਫੋਟੋ ਦਿਖਾ ਰੱਖੀ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਆਪਣਾ ਪੈਰ ਦਾ ਅੰਗੂਠਾ ਮਾਰ ਕੇ ਪਾਣੀ ਕੱਢਿਆ ਸੀਗਾ ਤੇ ਉਹ ਇੱਥੋਂ ਹੀ ਗੁਰੂ ਮਹਾਰਾਜ ਜੀ ਨੇ ਜਿਹੜਾ ਜਲ ਹੈ ਉਹ ਪ੍ਰਗਟ ਕੀਤਾ ਸੀ। ਲੈ ਵੀ ਹੁਣ ਤੁਹਾਨੂੰ ਬਿਨਾਂ ਟਿਕਟ ਤੇ ਬਿਨਾਂ ਪਾਸਪੋਰਟ ਤੋਂ ਇਸ ਜਹਾਜ਼ ਤੇ ਚੜਾਉਣਾ ਆ। ਆਪਾਂ ਡਰਾਈਵਰ ਸੀਟ ਤੇ ਵੀ ਬੈਠ ਸਕਦੇ ਆ, ਆਜੋ। ਉਹ ਦੇਖ।
ਬਾਈ ਜਾਓ, ਬਾਈ ਜਾਓ, ਬਾਈ ਜਾਓ।
ਕਿਆ ਬਾਤ ਹੈ, ਆਪ ਹੀ ਉਡਾ ਸਕਦੇ। ਨਾਲ ਹੀ ਨੀਚੇ ਸਰੋਵਰ ਬਣਿਆ ਹੋਇਆ, ਦੇਖੋ ਕਿੰਨਾ ਸੋਹਣਾ ਨੀਲਾ ਰੰਗ ਕੀਤਾ ਹੋਇਆ। ਤੇ ਇਹਦੇ 'ਚ ਆਪਾਂ ਹੁਣ ਇਸ਼ਨਾਨ ਕਰਾਂਗੇ ਤੇ ਇਸ਼ਨਾਨ ਕਰਨ ਤੋਂ ਬਾਅਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਵਾਗਤ ਹੈ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ, ਅਸੀਂ Hazur sahib ਦੀ ਯਾਤਰਾ ਤੇ ਨਿਕਲੇ ਹੋਏ ਹਾਂ ਤੇ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਕਰਨਾਟਕਾ ਦੇ ਵਿੱਚ ਗੁਰਦੁਆਰਾ ਸ਼੍ਰੀ Nanak jhira sahib ਦੇ ਦਰਸ਼ਨ ਕਰਨ ਵਾਸਤੇ, ਜਿਹੜਾ ਕਿ ਬਿਦਰ ਸ਼ਹਿਰ ਦੇ ਵਿੱਚ ਬਣਿਆ ਹੋਇਆ। ਤੇ ਰਸਤੇ ਦੇ ਵਿੱਚ ਇੱਕ ਪੜਾਅ ਹੈ ਜੀ, ਜਿੱਥੇ ਕਿ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਯਾਦ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਸ ਗੁਰਦੁਆਰਾ ਸਾਹਿਬ ਦੇ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਤੇ ਬਿਨਾਂ ਪਾਸਪੋਰਟ ਤੋਂ ਤੇ ਬਿਨਾਂ ਟਿਕਟ ਤੋਂ ਤੁਹਾਨੂੰ ਉਸ ਜਹਾਜ਼ ਤੇ ਚੜਾਵਾਂਗੇ। ਸਾਹਮਣੇ ਤੁਸੀਂ ਉਹ ਜਹਾਜ਼ ਵੀ ਦੇਖ ਸਕਦੇ ਹੋ। ਤੇ ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ ਤੇ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ। ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀ ਸੰਗਤਾਂ ਤੱਕ ਜਿਹੜੀਆਂ ਸਾਡੀਆਂ ਵੀਡੀਓਜ਼ ਨੇ ਉਹ ਪਹੁੰਚ ਸਕਣ ਤੇ ਉਹ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਣ। ਤੇ ਜਿਹੜਾ Hazur sahib ਤੋਂ ਕਰਨਾਟਕਾ ਦਾ ਜਿਹੜਾ ਸਫ਼ਰ ਹੈ ਉਹ ਲਗਭਗ 180 ਕੁ ਕਿਲੋਮੀਟਰ ਦਾ ਹੈਗਾ। ਤੇ ਅਸੀਂ ਇਹ ਟਰੈਵਲਰ ਬੁੱਕ ਕੀਤੀ ਸੀ, ਟਰੈਵਲਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇਹਦੇ ਵਿੱਚ ਲਗਭਗ 26 ਸੀਟਾਂ ਨੇ ਤੇ ਇੱਕ ਸਵਾਰੀ ਦਾ ਕਿਰਾਇਆ ਜਿਹੜਾ ਹੈ, ਜੇ ਤੁਸੀਂ ਏਸੀ ਵਾਲੀ ਬੁੱਕ ਕਰਦੇ ਹੋ ਤਾਂ 500 ਰੁਪਏ, ਜੇ ਨੋਨ ਏਸੀ ਬੁੱਕ ਕਰਦੇ ਹੋ ਤਾਂ 400 ਰੁਪਏ। ਤੇ ਅਸੀਂ ਏਸੀ ਵਾਲੀ ਬੁੱਕ ਕੀਤੀ ਸੀ ਕਿਉਂਕਿ ਇੱਧਰਲੇ ਇਲਾਕੇ 'ਚ ਗਰਮੀ ਬਹੁਤ ਹੈ। ਤੇ ਇੱਧਰ ਤੁਸੀਂ ਜਿੰਨੀਆਂ ਵੀ ਦੇਖ ਰਹੇ ਹੋ, ਇੱਥੇ ਸਾਰੀਆਂ ਟਰੈਵਲਰ ਹੀ ਖੜੀਆਂ ਨੇ, ਗੱਡੀਆਂ ਬਹੁਤ ਘੱਟ ਲੈ ਕੇ ਆਉਂਦੇ ਨੇ ਕਿਉਂਕਿ ਲੰਬਾ ਸਫ਼ਰ ਹੈ, ਇਸ ਕਰਕੇ ਅਸੀਂ ਗੱਡੀ ਨੂੰ ਅਵੋਇਡ ਕੀਤਾ ਆ। ਤੇ ਆਓ ਚੱਲਦੇ ਹਾਂ ਜੀ, ਦਰਸ਼ਨ ਕਰਦੇ ਹਾਂ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਯਾਦ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਉਸ ਤੋਂ ਬਾਅਦ ਫਿਰ ਆਪਾਂ ਉਸ ਜਹਾਜ਼ ਤੇ ਚੜਾਂਗੇ ਬਿਨਾਂ ਪਾਸਪੋਰਟ ਤੇ ਤੇ ਬਿਨਾਂ ਟਿਕਟ ਤੋਂ। ਤੇ ਆਓ ਫਿਰ ਚੱਲਦੇ ਹਾਂ ਜੀ, ਦਰਸ਼ਨ ਕਰਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਅੱਗੇ ਦਾ ਜਿਹੜਾ ਸਫ਼ਰ ਹੈ ਉਹ ਸਫ਼ਰ ਸ਼ੁਰੂ ਕਰਾਂਗੇ ਕਰਨਾਟਕਾ ਦੇ ਵਿੱਚ, ਜਿਹੜਾ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਦੁਆਰਾ ਬਣਿਆ ਹੋਇਆ ਹੈ। ਉੱਥੋਂ ਵੀ ਗੁਰੂ ਨਾਨਕ ਦੇਵ ਜੀ ਨੇ ਇੱਕ ਜਲ ਦਾ ਸੋਮਾ ਪ੍ਰਗਟ ਕੀਤਾ ਸੀਗਾ ਤੇ ਉਸ ਸਥਾਨ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਫਿਲਹਾਲ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਉਸ ਜਹਾਜ਼ ਦਾ ਵੀ ਸਫ਼ਰ ਕਰਾਂਗੇ ਜਿਹੜਾ ਕਿ ਉੱਪਰ ਛੱਤ ਤੇ ਬਣਾ ਰੱਖਿਆ ਹੈ।
ਵਾਹਿਗੁਰੂ ਵਾਹਿਗੁਰੂ ਜੀ, ਥੋੜਾ ਨਾਲ ਨਾਲ ਹੋ ਕੇ ਬੈਠ ਜਾਓ, ਬਾਕੀ ਸੰਗਤ ਵੀ ਬੈਠ ਜਾਏਗੀ। ਪਿੱਛੇ ਹੋ ਜਾਓ ਨਾ, ਪਿੱਛੇ ਪਿੱਛੇ ਹੋ ਜਾਓ। ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਯਾਦਗਾਰ ਵਿੱਚ ਬਣਾਇਆ ਗਿਆ ਹੈ। ਇਹ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ Hazur sahib ਤੋਂ 80 ਕਿਲੋਮੀਟਰ ਦੀ ਦੂਰੀ ਤੇ ਬਣਿਆ ਹੈ ਅਤੇ ਗੁਰਦੁਆਰਾ Nanak jhira sahib ਇੱਥੋਂ ਦੀ 100 ਕਿਲੋਮੀਟਰ ਹੋਰ ਅੱਗੇ ਹੈ। ਇਸ 180 ਕਿਲੋਮੀਟਰ ਲੰਬੇ ਰਸਤੇ ਵਿੱਚ ਜਲ ਪਾਣੀ ਦਾ ਪ੍ਰਬੰਧ ਨਾ ਹੋਣ ਕਾਰਨ ਸੰਗਤਾਂ ਨੂੰ ਗੁਰਦੁਆਰਾ Nanak jhira sahib ਜਾਂਦਿਆਂ ਬਹੁਤ ਮੁਸ਼ਕਿਲਾਂ ਹੁੰਦੀਆਂ ਸੀ। ਸੰਗਤਾਂ ਦੀਆਂ ਇਹਨਾਂ ਮੁਸ਼ਕਿਲਾਂ ਨੂੰ ਦੇਖਦੇ ਹੋਏ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਪੜਾਅ ਬਣਾਇਆ ਗਿਆ। ਹੁਣ ਇੱਥੇ ਗੁਰੂ ਮਹਾਰਾਜ ਦੇ ਲੰਗਰ 24 ਘੰਟੇ ਚੱਲਦੇ ਰਹਿੰਦੇ ਹਨ। ਸੱਚਖੰਡ ਸ੍ਰੀ Hazur sahib ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ Nanak jhira sahib ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਇਸ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ। ਚੱਲ ਰਹੀ ਸੇਵਾ ਵਿੱਚ ਸੰਗਤਾਂ ਦੇ ਰਹਿਣ ਲਈ ਕਮਰਿਆਂ ਦੀ ਸੇਵਾ, ਪੱਖਿਆਂ ਦੀ ਸੇਵਾ, ਲੰਗਰ ਦੀ ਸੇਵਾ ਅਤੇ ਨਿਸ਼ਾਨ ਸਾਹਿਬ ਦੇ ਝੋਲੇ ਦੀ ਸੇਵਾ। ਇਸ ਗੁਰੂ ਘਰ ਦੀ ਉਗਰਾਹੀ ਬਾਹਰੋਂ ਇਕੱਠੀ ਨਹੀਂ ਕੀਤੀ ਜਾਂਦੀ। ਇਹ ਗੁਰੂ ਘਰ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ। ਇਸ ਦੀ ਸੇਵਾ ਨੂੰ ਚਲਾ ਰਹੇ ਨੇ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ।
ਲੈ ਵੀ ਹੁਣ ਤੁਹਾਨੂੰ ਬਿਨਾਂ ਟਿਕਟ ਤੇ ਬਿਨਾਂ ਪਾਸਪੋਰਟ ਤੋਂ ਇਸ ਜਹਾਜ਼ ਤੇ ਚੜਾਉਣਾ ਆ। ਹੈ ਅਮਨ, ਤੂੰ ਕਹਿੰਦਾ ਰਹਿੰਦਾ ਬਾਹਰ ਜਾਣਾ ਬਾਹਰ ਜਾਣਾ,
ਹਾਂਜੀ,
ਇਹਨੂੰ
ਬਸ ਚੱਲੇ ਆਪਾਂ।
ਚੱਕ ਚੱਕ ਖੜਾ ਜਹਾਜ਼ ਫਿਰ।
ਆਪਾਂ ਜਹਾਜ਼ 'ਚ ਬਹਾ ਲੈਣਾ ਯਾਰ।
ਲੈਟ
ਚੜ।
ਹੈ
ਬਸ ਤੁਰ ਪੈਣੀ ਆ ਹੋਰ ਅੱਧੇ ਘੰਟੇ ਤੱਕ।
7 ਵਜੇ ਤੋਂ 11 ਵਜੇ ਤੱਕ ਦਾ ਟਾਈਮ ਹੈ ਇਹਦਾ, ਥੱਲੇ ਲਿਖ ਰੱਖਿਆ ਉਹਨਾਂ ਨੇ, ਮੈਂਸ਼ਨ ਕਰ ਰੱਖਿਆ ਵੀ ਤੁਸੀਂ ਇਸ ਜਹਾਜ਼ ਤੇ 7 ਵਜੇ ਤੋਂ 11 ਵਜੇ ਤੱਕ ਚੜ੍ਹ ਸਕਦੇ ਹੋ।
ਬਸ ਆਪਾਂ ਚੜ ਜਾਣਾ। ਵਿੰਡੋ ਸੀਟ ਦੇ ਦੇ ਮੈਨੂੰ ਯਾਰ।
ਅੰਦਰ ਬੈਠਣ ਦਾ ਵੀ ਸਮਾਂ ਮੈਂਸ਼ਨ ਕੀਤਾ ਹੋਣਾ ਉਹਨਾਂ ਨੇ ਵੀ ਕਿੰਨੇ ਮਿੰਟ ਤੁਸੀਂ ਇਸ ਜਹਾਜ਼ ਦੇ ਵਿੱਚ ਬੈਠ ਸਕਦੇ ਹੋ।
ਲਓ ਜੀ।
ਆ ਲੈ, ਸਤਿ ਸ੍ਰੀ ਅਕਾਲ ਭਾਊ।
ਸਤਿ ਸ੍ਰੀ ਅਕਾਲ।
ਆਵੇ।
ਇਹਨੂੰ ਅੱਜ ਸਰੀ ਭੇਜ ਦੇਣਾ।
ਹਾਂ ਵਾਹ ਜੀ ਵਾਹ, ਮੱਥਾ ਟੇਕਣ ਆ ਵੀ ਬਾਹਰ ਜਾਣਾ ਹੈ।
ਇਹਨੂੰ ਅੱਜ ਆਪਾਂ ਸਰੀ ਭੇਜ ਦੇਣਾ।
ਹੋਰ ਹੋਰ
ਕਿਆ ਬਾਤ।
ਇਹਨੂੰ ਅੱਜ ਆਪਾਂ ਸਰੀ ਭੇਜ ਦੇਣਾ।
ਚਲੋ ਵੀ।
ਆਹ ਦੇਖੋ ਜੀ, ਵਾਹ ਥੱਲੋਂ ਛੋਟਾ ਜਿਹਾ ਲੱਗਦਾ, ਉੱਪਰ ਆ ਕੇ ਵਾਹਵਾ ਵੱਡਾ ਨਾ, ਘਰ ਹੀ ਬਣਾ ਰੱਖਿਆ ਪੂਰਾ।
ਮੈਨੂੰ ਕਹਿੰਦਾ ਸੀ ਜਾਂਦੀ ਕੱਲ, ਕਹਿੰਦਾ ਗਏ ਨੀ ਤੁਸੀਂ ਉੱਥੇ, ਮੈਂ ਜਾਵਾਂਗੇ ਅੱਜ।
ਅੱਛਾ, ਕਹਿ ਜਾਵਾਂਗੇ ਜਾਵਾਂਗੇ। ਸਲੂਟ ਮਾਰੋ ਬਈ ਮਨਦੀਪ, ਸਲੂਟ ਮਾਰੋ। ਚਲੋ ਚਲੋ ਚਲੋ,
ਆ ਜਾਓ ਵੀ, ਚੜੋ।
ਬੜਾ ਸ਼ੌਂਕ ਤੁਹਾਨੂੰ ਸਰੀ ਜਾਣ ਦਾ।
ਲੈ ਆਜੋ ਆਜੋ ਆਜੋ। ਲੈ ਵੀ ਹੁਣ ਤੁਹਾਨੂੰ ਜਹਾਜ਼ ਦੇ ਵਿੱਚ ਚੜਾਉਂਦੇ ਆ, ਆਜੋ, ਬਿਨਾਂ ਟਿਕਟ ਤੋਂ ਤੇ ਬਿਨਾਂ ਪਾਸਪੋਰਟ ਤੋਂ।
ਚੱਲ ਭਾਈ, ਆ ਜਹਾਜ਼ ਲੈ ਕੇ ਆਇਆ ਮੈਂ।
ਹਾਂ, ਬਿਨਾਂ ਕੋਈ ਵੀਜ਼ਾ ਨਹੀਂ ਲੱਗਦਾ ਇਸ ਜਹਾਜ਼ 'ਤੇ ਚੜ੍ਹਨ ਲਈ।
ਚੜ ਜਾ ਆਪਾਂ ਨੂੰ। ਕਿਹੜੇ ਜਾਣਾ? ਕੈਨੇਡਾ ਜਾਣਾ?
ਲਓ ਜੀ,
ਇੱਥੇ ਬਹਿ ਜਾ।
विमान में 10 मिनट से ज़्यादा बैठना मना है भाई, विमान में 10 मिनट से ज़्यादा बैठना मना है।
ਓਏ ਸਰਾਹੀ
10 ਮਿੰਟਾਂ ਚ ਕੈਨੇਡਾ ਚੱਲ ਜਾਂਗੇ।
ਬੱਦਲ ਤਾਂ ਦੇਖਦੇ ਨਹੀਂ ਯਾਰ, ਕਹਿੰਦੇ ਜਹਾਜ਼ ਬੱਦਲਾਂ 'ਚ ਉੱਡਦਾ ਹੁੰਦਾ ਨਾ।
ਆਹ ਦੇਖੋ, ਪੰਖ ਪਰ ਚੱਲ ਪਿਆ ਉਹਦਾ।
ਪਰ ਚੱਲ ਪਿਆ, ਬਸ ਤੁਰਨ ਲੱਗਾ, ਦੇਖੋ ਲੈ ਸਟਾਰਟ ਕਰਾਤਾ ਹੈ।
ਔਰ ਸਟਾਰਟ ਕਰਾਤੇ ਪਰ ਕਹਿ ਕੇ ਬਾਬੇ ਤੋਂ।
ਪੂਰਾ ਪੂਰਾ।
ਅੱਛਾ, ਆਪਾਂ ਡਰਾਈਵਰ ਸੀਟ ਤੇ ਵੀ ਬੈਠ ਸਕਦੇ ਹਾਂ, ਆਜੋ। ਉਹ ਦੇਖ, ਕਿਆ ਬਾਤ ਹੈ, ਆਪ ਹੀ ਉਡਾ ਸਕਦੇ।
ਬਾਈ ਬਾਈ ਬਾਈ।
ਵਾਹ ਜੀ ਵਾਹ। ਲੈ ਫਿਰ ਮੈਂ ਉਡਾਵਾਂ ਹੈ, ਤੂੰ ਚਲਾਏਗਾ?
ਪਰ ਆਹੋ, ਮੈਂ ਚਲਾਉਂਗਾ, ਤੈਨੂੰ ਆਉਂਦਾ ਨਹੀਂ ਕਾਕਾ ਚਲਾਉਣਾ। ਮੈਂ ਚਲਾਉਂਗਾ।
ਚੱਲ ਫਿਰ ਤੂੰ ਚਲਾ।
ਮਨਦੀਪ ਫੜ ਕੇ ਬਹਿ ਜਾ ਬਈ।
ਕਿਆ ਬਾਤ ਹੈ, ਇਹਦਾ ਸਟੀਅਰਿੰਗ ਤਾਂ ਹੈ ਨਹੀਂ ਓਏ।
ਇਹ ਬਿਨਾਂ ਸਟੀਅਰਿੰਗ ਤੋਂ ਆ, ਆਪੇ ਉੱਡਦਾ, ਇਹਨੂੰ ਬਾਬਾ ਉਡਾਉਂਦਾ ਆਪੇ ਹੀ ਆਪਣੀ ਮਰਜ਼ੀ ਨਾਲ।
ਤੇ ਬਾਬਾ ਅੜਾਉਂਦਾ ਇਹ। ਇਹਨੂੰ ਆ ਗੁਰੂ ਗੋਬਿੰਦ ਸਿੰਘ ਜੀ ਉਡਾਉਂਦੇ ਆ।
ਲਓ ਜੀ, ਹੈ ਇਹ ਆ ਜਹਾਜ਼ ਤੋਂ ਅੰਦਰ ਦਾ ਵਿਊ, ਜਿਹੜਾ ਜਹਾਜ਼ ਦੇ ਅੰਦਰ ਦਾ ਵਿਊ ਆ। ਤੇ ਬਾਕੀ ਇਤਿਹਾਸਿਕ ਫੋਟੋਆਂ ਲਾ ਰੱਖੀਆਂ ਨੇ ਸਾਰੀਆਂ ਇਸ ਜਹਾਜ਼ ਦੇ ਵਿੱਚ, ਦੇਖੋ ਬਹੁਤ ਸੋਹਣਾ ਬਣਾ ਰੱਖਿਆ ਅੰਦਰੋਂ। ਤੇ ਆਪਾਂ 10 ਮਿੰਟ ਤੋਂ ਵੱਧ ਇਸ ਜਹਾਜ਼ ਦੇ ਵਿੱਚ ਨਹੀਂ ਬਹਿ ਸਕਦੇ, 10 ਮਿੰਟ ਦਾ ਟਾਈਮ ਦਿੱਤਾ ਹੋਇਆ ਜੀ। ਜਿੱਦਾਂ ਅੰਦਰੋਂ ਪੂਰਾ ਜਹਾਜ਼ ਬਣਾਇਆ ਹੁੰਦਾ ਨਾ, ਬਿਲਕੁਲ ਉਸ ਤਰੀਕੇ ਨਾਲ ਦੇਖੋ ਸਾਰਾ ਸਮਾਨ ਸਮੂਨ ਰੱਖਣ ਲਈ ਵੀ ਜਗ੍ਹਾ ਬਣਾਈ ਆ, ਹੈ ਸੀਟਾਂ ਵੀ ਨੇ ਪੂਰੀ ਤਰੀਕੇ ਨਾਲ ਬਣਾ ਰੱਖੀਆਂ ਹੈ। ਮਨਦੀਪ, ਮੈਂ ਕਿਹਾ ਪੂਰਾ ਸੋਹਣਾ ਬਣਾ ਰੱਖਿਆ ਅੰਦਰੋਂ। ਲੈ ਵੀ ਮਨਦੀਪ ਬਣ ਗਿਆ ਫੋਟੋਗ੍ਰਾਫਰ, ਸਾਰੇ ਕੰਮ ਆਉਂਦੇ ਆ ਬੰਦੇ ਨੂੰ, ਫੋਟੋ ਖਿੱਚ ਰਿਹਾ ਦੇਖੋ।
ਉਦਾਂ ਵੀ ਫੋਟੋਗ੍ਰਾਫਰ ਹੀ ਆ।
ਚੱਲੀਏ ਥੱਲੇ ਫਿਰ, ਆਪਾਂ ਤਾਂ 2-3 ਮਿੰਟ ਹੀ ਲਾਏ ਆ।
ਚਲੋ ਚਲੋ,
ਮਾਤਾ ਕੋ ਇੱਥੇ ਆਇਆ ਨਹੀਂ ਜਾਣਾ ਸੀ ਯਾਰ, ਹਨਾ, ਪੌੜੀਆਂ ਚੜ੍ਹ ਕੇ ਆਉਣਾ ਪੈਂਦਾ ਉੱਪਰ, ਨਹੀਂ ਤਾਂ ਮਾਤਾ ਨੂੰ ਵੀ ਲਿਆਉਣਾ ਸੀਗਾ। ਆ ਜਾਓ ਜੀ। ਲੈ ਵੀ ਕਹਿੰਦਾ ਰਹਿੰਦਾ ਸੀ ਨਾ ਜਾਣਾ ਬਾਹਰ, ਆ ਬਿਨਾਂ ਟਿਕਟ ਤੋਂ, ਬਿਨਾਂ ਵੀਜ਼ੇ ਤੋਂ ਤੇ ਬਿਨਾਂ ਪਾਸਪੋਰਟ ਤੋਂ ਚੜ੍ਹਾ ਤਾ ਬਾਬੇ ਨੇ।
ਹੁਣ ਭੇਜਣਾ ਬਾਬੇ ਨੇ, ਦੇਖੀ
ਹੁਣ ਤੂੰ ਜਹਾਜ਼ ਦੇ ਵਿੱਚ ਚੜ੍ਹ ਗਿਆ, ਹੁਣ ਤੇਰਾ ਵੀਜ਼ਾ ਜਲਦੀ ਆ ਜਾਣਾ ਬਸ। ਹੈਂ, ਜੇ ਇੱਕ ਵਾਰੀ ਇਸ ਜਹਾਜ਼ ਤੇ ਚੜ੍ਹ ਗਿਆ ਉਹ ਪੱਕਾ ਬਾਹਰ ਜਾਂਦਾ ਹੈ।
ਸਨੈਪ ਪਾ ਦਈਏ ਏਅਰ ਇੰਡੀਆ
ਹੈਂ, ਹਾਂ, ਮੈਂ ਵੀ ਸਨੈਪਚੈਟ ਪਾਦਾ ਹੁਣ ਇੱਕ ਹੈ। ਤੇ ਇੱਥੋਂ ਫਿਰ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ ਜੀ। ਉਹ ਆਪਣੀ ਟਰੈਵਲਰ ਖੜੀ ਹੈ ਜੀ ਨੀਚੇ, ਇਹ ਆ ਜਿਹੜੀ ਵਿਚਾਲੇ ਖੜੀ ਆ ਕਾਰ ਦੇ ਤੇ ਇੱਧਰ ਟਰੈਵਲਰ ਦੇ।
ਇੱਧਰ ਕਰਨ ਲੱਗੇ ਤਾਂ।
ਮੈਨੂੰ ਲੱਗਦਾ ਸਵਾਰੀਆਂ ਆਪਣੀਆਂ ਵਿੱਚ ਬਹਿ ਗਈਆਂ ਜਾ ਕੇ, ਹਨਾ।
ਜੀ। ਇੱਥੇ ਤਿੰਨ ਬਰੀਡ ਦੇ ਕੁੱਤੇ ਤੁਰੇ ਫਿਰਦੇ ਦੇਖੋ ਐਨ।
ਹਾਂ, ਉਹ ਕੁੱਤਾ ਉਹ ਬਾਹਲਾ ਮੋਟਾ ਹਨਾ, ਤਗੜਾ ਪੂਰਾ ਬਣਾ ਰੱਖਿਆ। ਥੱਲੇ ਜਾ ਕੇ ਦਿਖਾਉਣਾ ਤੁਹਾਨੂੰ ਮੈਂ, ਉਹਦਾ ਐਂ ਪੂਰਾ ਜਿੱਦਾਂ ਚੰਗੇ ਖਾਂਦੇ ਪੀਂਦੇ ਘਰ ਦਾ ਹੁੰਦਾ। ਬਾਕੀ ਗੁਰਦੁਆਰੇ 'ਚ ਰਹਿੰਦਾ ਬਈ ਖਾਣਾ।
ਦੇਖ ਲਓ ਜੀ, ਕਹਿੰਦੇ ਜੀ ਪੈਟਬੁਲ ਦੰਦੀ ਵੱਢਦਾ ਜਾਂ ਖਾ ਜਾਂਦਾ, ਦੇਖ ਲਓ ਇਹਦੇ ਤੁਰਿਆ ਫਿਰਦਾ ਸੰਗਤ 'ਚ, ਦੇਖ ਖੁੱਲਾ।
ਆਹ ਦੇਖੋ, ਆਹ ਤੁਰਿਆ ਫਿਰਦਾ। ਇਹ ਤਾਂ ਸੰਗਤ ਦਾ ਅਸਰ ਆ ਯਾਰ, ਜਿੱਦਾਂ ਦੀ ਸੰਗਤ 'ਚ ਕੁੱਤੇ ਨੂੰ ਰੱਖ ਲਾਂਗੇ ਉੱਦਾਂ ਦੀ।
ਹਾਂ,
ਅੰਦਰ ਜਰਮਨ ਸ਼ੈਫਰਡ ਬੈਠਾ ਹੀ ਲੰਗਰ ਹਾਲ 'ਚ, ਉਹ ਕਿੱਦਾਂ ਸੀਗਾ ਦੇਖ ਲਓ, ਐਨ ਪੂਰੇ ਪਿਆਰ ਨਾਲ, ਕੋਈ ਚੱਕਰ ਹੀ ਨਹੀਂ। ਤੇ ਇੱਕ ਕੁੱਤਾ ਹੋਰ ਆ, ਉਹ ਨਹੀਂ ਦਿਖਣ ਡਿਆ, ਲੈਬਰਾ ਆ ਹਨਾ ਉਹ।
ਉਹ ਦਿਖਾਵਾਂਗੇ ਤੁਹਾਨੂੰ ਕੋਈ ਨਾ ਜੀ, ਜ਼ਰੂਰ ਦਿਖਾਵਾਂਗੇ ਤੁਹਾਨੂੰ।
ਥੱਲੇ ਜਾ ਕੇ ਦਿਖਾਉਣਾ ਮੈਂ ਤੁਹਾਨੂੰ। ਤੇ ਚਲੋ ਸਨੈਪਚੈਟ ਪਾ ਦਈਏ ਆਪਾਂ ਹੁਣ ਨਾ। ਤੇ ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ Nanak jhira sahib. ਤੇ ਇੱਧਰ ਆਪਣੀ ਜਿਹੜੀ ਟਰੈਵਲਰ ਆ ਉਹ ਪਾਰਕ ਹੋ ਗਈ ਹੈ ਜੀ। ਤੇ ਇੱਧਰ ਨਾਲ ਹੀ ਨੀਚੇ ਸਰੋਵਰ ਬਣਿਆ ਹੋਇਆ, ਦੇਖੋ ਕਿੰਨਾ ਸੋਹਣਾ ਨੀਲਾ ਰੰਗ ਕੀਤਾ ਹੋਇਆ। ਤੇ ਇਹਦੇ 'ਚ ਆਪਾਂ ਹੁਣ ਇਸ਼ਨਾਨ ਕਰਾਂਗੇ ਤੇ ਇਸ਼ਨਾਨ ਕਰਨ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਚੱਲਾਂਗੇ ਤੇ ਨਾਲ ਹੀ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਸਾਰਾ ਇਤਿਹਾਸ ਵੀ ਦੱਸਾਂਗੇ। ਤੇ ਸਾਰੀ ਸੰਗਤ ਆ ਜੇ ਇੱਕ ਵਾਰੀ, ਹੈ ਨਾ ਅਮਨ, ਸੰਗਤ ਦੇ ਨਾਲ ਹੀ ਚੱਲਾਂਗੇ।
ਹਾਂਜੀ ਹਾਂਜੀ।
ਹਾਂਜੀ ਗਿੱਲ ਸਾਹਿਬ, ਤੰਗ ਤਾਂ ਨਹੀਂ ਹੋਏ?
ਨਾ ਬਾਈ।
ਨਹੀਂ ਜੀ, ਅੱਜ ਆਪਾਂ ਮੈਂ ਕਿਹਾ ਪੂਰੇ ਵਧੀਆ ਨਜ਼ਾਰੇ ਨਾਲ ਆਏ ਆ ਹਨਾ ਟਰੈਵਲਰ।
ਬੀਬੀਆਂ ਲਈ ਤਾਂ ਹੈ ਹੀ ਨਹੀਂਗਾ, ਬੀਬੀਆਂ ਲਈ ਤਾਂ ਕਿੱਥੇ ਆ?
ਹਾਂਜੀ ਨਾ, ਬੀਬੀਆਂ ਲਈ ਵੀ ਹੈਗਾ ਹੈ ਮਾਤਾ, ਉੱਥੇ ਥੱਲੇ ਜਾ ਕੇ ਦੇਖਦੇ ਆ, ਕਰ ਲਿਓ ਇਸ਼ਨਾਨ ਜਿਹਨੇ ਕਰਨਾ ਹੈ ਹਨਾ।
ਚੱਲ ਆਪਾਂ ਫਿਰ ਜਾ ਕੇ ਇਸ਼ਨਾਨ ਕਰੀਏ।
ਤੇ ਸਾਡੇ ਲਿਆਂਦੇ ਆ ਨਾ ਇਸ਼ਨਾਨ ਕਰਨ ਵਾਸਤੇ ਬਸਤਰ। ਠੀਕ ਆ ਜੀ, ਠੀਕ ਆ। ਆਜੋ ਮਨਦੀਪ ਜੀ, ਆਜੋ।
ਆ ਜਾਓ ਜੀ।
ਵਾਹਿਗੁਰੂ ਵਾਹਿਗੁਰੂ ਕਰੋ। ਮਾਈਕ ਤਾਂ ਨਹੀਂ ਲਾਉਣਾ ਅਮਨ? ਹੈ ਲੋੜ ਨਹੀਂ?
ਨਹੀਂ ਨਹੀਂ, ਮਾਈਕ ਦੀ ਲੋੜ ਨਹੀਂ ਹੁੰਦੀ ਹੈ, ਆਪਾਂ ਬਸ ਇਦਾਂ ਹੀ।
ਦੇਖ ਲਓ ਜੇ ਤੁਸੀਂ ਵੀ, ਮੈਂ ਕਿਹਾ ਵਿੱਚ ਹਿੱਸਾ ਪਾਉਣਾ ਹੋਵੇ ਕੋਈ ਗੱਲਬਾਤ ਦਾ, ਹਨਾ।
ਕੋਈ ਨਾ, ਆਪਾਂ ਬਾਜ਼ਾਰ ਦਾ ਬਣਾਵਾਂਗੇ ਜਾ ਕੇ ਇੱਕ, ਉਦੋਂ ਹੀ ਹਿੱਸਾ ਪਾਵਾਂਗੇ।
ਆਪਾਂ ਅੱਜ ਹਾਂ ਇੱਕ ਨਾ ਬਾਜ਼ਾਰ ਦਾ ਵਲੌਗ ਪਾਉਣਾ ਅਸੀਂ ਸਪੈਸ਼ਲ, ਉਹ ਜ਼ਰੂਰ ਦੇਖਿਓ, ਅਸੀਂ ਬਣਾਉਣਾ ਅੱਜ, ਖੱਪ ਕਰਨੀ ਹੈ ਬਾਜ਼ਾਰ 'ਚ ਆਪਾਂ ਥੋੜ੍ਹੀ ਜਿਹੀ, ਹਨਾ। ਇਹਨਾਂ ਨੂੰ ਨਾ ਬੰਦੇ ਰਿਸਪੈਕਟ ਬਹੁਤ ਕਰਦੇ ਬਾਜ਼ਾਰ 'ਚ, ਤੇ ਉਹਨਾਂ ਨੂੰ ਨਾ ਪੰਜਾਬੀ ਨਹੀਂ ਸਮਝ ਆਉਂਦੀ ਮਾੜੀ ਮੋਟੀ, ਤੇ ਇਸ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਦਿਖਾਵਾਂਗੇ, ਮਨੋਰੰਜਨ ਕਰਾਵਾਂਗੇ ਬਾਜ਼ਾਰ 'ਚ।
ਬੰਦੇ ਬਹੁਤ ਵਧੀਆ ਵਾ, ਰਿਸਪੈਕਟ ਕਰਦੇ ਆ ਆਪਣੇ ਸਰਦਾਰ ਬੰਦਿਆਂ ਦੇ ਬੜੇ। ਕੋਈ ਪਿੱਛੇ ਨਹੀਂ ਤੈਨੂੰ ਛੱਡ ਗਿਆ ਤੇ ਟੈਨਸ਼ਨ ਨਾ ਲੈ।
ਤੇ ਆਹ ਸਰੋਵਰ ਦੇਖੋ ਕਿੰਨਾ ਸੋਹਣਾ ਸਰੋਵਰ ਬਣਿਆ ਹੋਇਆ ਹੈ, ਬਿਲਕੁਲ ਨੀਲਾ ਰੰਗ ਕੀਤਾ ਆ। ਸੰਗਤਾਂ ਇਸ਼ਨਾਨ ਕਰ ਰਹੀਆਂ। ਇੱਥੇ ਗਰਮੀ ਬਹੁਤ ਆ, ਗਰਮੀ ਮੈਂ ਕਿਹਾ ਨਜ਼ਾਰੇ ਵਾਲੀ ਗਰਮੀ ਕਹਿੰਦੇ ਅਸੀਂ ਇਹਨੂੰ, ਹਨਾ।
ਪੂਰੀ ਕਹਿੰਦੇ
ਤੇ ਸਾਹਮਣੇ ਜਿਹੜਾ ਆ ਦਰਬਾਰ ਸਾਹਿਬ ਦੀ ਮੇਨ ਬਿਲਡਿੰਗ ਆ ਜੀ। ਤੇ ਆਪਾਂ ਇਸ਼ਨਾਨ ਕਰਦੇ ਹਾਂ, ਇਸ਼ਨਾਨ ਕਰਨ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਮੱਥਾ ਟੇਕਣ ਵਾਸਤੇ, ਤੇ ਨਾਲ ਹੀ ਤੁਹਾਨੂੰ ਉਹ ਸਥਾਨ ਦਿਖਾਵਾਂਗੇ ਜਿੱਥੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿਹੜਾ ਮਿੱਠੇ ਪਾਣੀ ਦਾ ਸੋਨਾ ਪ੍ਰਗਟ ਕੀਤਾ ਸੀਗਾ। ਕਿਉਂਕਿ ਮਰਦਾਨਾ ਜੀ ਨੇ ਉਹਨਾਂ ਅੱਗੇ ਫਰਿਆਦ ਰੱਖੀ ਸੀ ਕਿ ਜਿਹੜਾ ਇੱਥੋਂ ਦਾ ਜਿਹੜਾ ਜਲ ਆ ਨਾ, ਉਹ ਕਹਿੰਦੇ ਵੀ ਬਹੁਤ ਹੀ ਖਾਰਾ ਆ, ਵੀ ਪਾਣੀ ਜਿਹੜਾ ਖਾਰਾ ਆ। ਤਾਂ ਫਿਰ ਗੁਰੂ ਨਾਨਕ ਦੇਵ ਜੀ ਨੇ ਇੱਥੋਂ ਮਿੱਠਾ ਜਲ ਪ੍ਰਗਟ ਕੀਤਾ ਸੀਗਾ। ਕਿਉਂਕਿ ਗੁਰੂ ਨਾਨਕ ਦੇਵ ਜੀ ਜਦੋਂ ਇੱਧਰ ਉਦਾਸੀਆਂ 'ਤੇ ਨਿਕਲੇ ਸੀਗੇ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਕਈ ਜਗ੍ਹਾਵਾਂ ਐਸੀਆਂ ਸੀਗੀਆਂ ਜਿੱਥੇ ਪਾਣੀ ਬਿਲਕੁਲ ਹੀ ਨਹੀਂ ਹੈਗਾ ਸੀਗਾ, ਤੇ ਕਈ ਜਗ੍ਹਾ ਇੱਦਾਂ ਦੀਆਂ ਸੀਗੀਆਂ ਜਿੱਥੇ ਖਾਰਾ ਪਾਣੀ ਸੀਗਾ। ਤਾਂ ਫਿਰ ਇੱਕ ਜਗ੍ਹਾ ਜਿੱਦਾਂ ਕਿ ਤੁਹਾਨੂੰ ਅਸੀਂ ਨਾਨਕਸਰ ਸਾਹਿਬ ਦਿਖਾਇਆ ਸੀਗਾ, ਉੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਥੱਲੋਂ ਜਲ ਪ੍ਰਗਟ ਕਰਤਾ ਸੀਗਾ, ਤੇ ਇੱਥੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸੇ ਤਰੀਕੇ ਨਾਲ ਹੀ ਜਲ ਪ੍ਰਗਟ ਕੀਤਾ ਸੀਗਾ। ਤੇ ਹੁਣ ਆਪਾਂ ਸਰੋਵਰ ਵੱਲ ਚੱਲਦੇ ਹਾਂ ਜੀ, ਇਸ਼ਨਾਨ ਕਰਦੇ ਹਾਂ, ਤੇ ਇਸ਼ਨਾਨ ਕਰਨ ਤੋਂ ਬਾਅਦ ਫਿਰ ਅੱਗੇ ਚੱਲਾਂਗੇ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਵਾਹ ਜੀ ਵਾਹ, ਦੇਖੋ ਕਿੰਨਾ ਸੋਹਣਾ ਸਰੋਵਰ ਬਣਿਆ ਹੋਇਆ।
ਕਹਿੰਦੇ ਤਿਲਕਣ ਤੋਂ ਬਚ ਕੇ ਮੇਰਾ ਵੀਰੇ ਡਿੱਗੀ ਨਾ।
ਹਾਂ ਤਿਲਕਿਓ ਨਾ, ਤਿਲਕ ਨਾ ਜਾਇਓ, ਇੱਥੋਂ ਤਿਲਕੇ ਤਾਂ ਉਹ ਥੱਲੇ ਜਾ ਕੇ ਰੁਕਣਾ ਹੈ ਤੁਸੀਂ। ਆਹ ਦੇਖੋ ਇਹ ਜਿਹੜਾ ਸਰੋਵਰ ਹੈ, ਬੱਚੇ ਛੋਟੇ ਛੋਟੇ ਵੀ ਇਸ਼ਨਾਨ ਕਰ ਰਹੇ ਆ। ਬਹੁਤਾ ਪਾਣੀ ਨਹੀਂ ਭਰਿਆ ਹੋਇਆ ਇਹਦੇ 'ਚ, ਜਲ ਜਿਹੜਾ ਹੈ ਬਿਲਕੁਲ ਮੀਡੀਅਮ ਜਿਹਾ ਹੀ ਆ, ਨੋਰਮਲ ਜਿਹਾ ਹੀ ਆ।
ਇਹ ਹੈ ਯਾਰ, ਇਹ ਇੱਧਰ ਵੀ ਹੈਗਾ, ਬੀਬੀਆਂ ਨੇ ਮੈਨੂੰ ਲੱਗਾ ਛੇਤੀ ਛੇਤੀ ਮਾਤਾ ਨੂੰ ਕਰਦੇ ਫੋਨ।
ਕਰ ਲਈਏ ਆਪਾਂ ਵੀ ਹੁਣ ਇਸ਼ਨਾਨ, ਹਨਾ। ਆ ਰਿਹਾ ਬੀਬੀਆਂ ਵਾਸਤੇ ਇਸ਼ਨਾਨ ਕਰ। ਮਾਤਾ ਯਾਰ, ਮਾਤਾ ਨੂੰ ਇੱਥੋਂ ਪਿਆਰ ਨਾਲ ਤਾਰਨਾ ਪੈਣਾ ਹੈ, ਉਤਰਿਆ ਨਹੀਂ ਜਾਂਦਾ ਮੰਮੀ ਕੋਲੋਂ। ਮੈਂ ਫੜ ਕੇ ਤਾਰ ਕੇ ਲਿਆਉਣਾ ਹੈ। ਲੈ ਫੋਨ ਫੜ ਤੂੰ, ਤੇ ਮੈਂ ਮੰਮੀ ਨੂੰ ਲੈ ਕੇ ਆਉਣਾ ਹੈ। ਤੇ ਲਓ ਜੀ, ਹੁਣ ਆਪਾਂ ਇਸ਼ਨਾਨ ਕਰ ਲਿਆ, ਤੇ ਇਸ਼ਨਾਨ ਕਰਨ ਤੋਂ ਬਾਅਦ ਇੱਥੇ ਕਾਊਂਟਰ ਬਣੇ ਹੋਏ ਨੇ, ਜੇ ਆਪਾਂ ਦਾਨ ਕਰਨਾ ਹੈ, ਕੁਛ ਵੀ ਭੇਟਾ ਰਾਸ਼ੀ ਦੇਣੀ ਆ ਤੇ ਉਹ ਆਪਾਂ ਇੱਧਰ ਦੇ ਸਕਦੇ ਹਾਂ। ਤੇ ਜੇ ਆਪਾਂ ਦੇਗ ਕਰਾਉਣੀ ਆ ਕੜਾਹ ਪ੍ਰਸ਼ਾਦ ਦੀ, ਕੜਾਹ ਪ੍ਰਸ਼ਾਦ ਕਰਾਉਣਾ ਹੈ ਤੇ ਉਹ ਆਪਾਂ ਇੱਥੋਂ ਕਰਾ ਸਕਦੇ ਹਾਂ। ਆਪਾਂ ਵੀ ਦੇਗ ਕਰਾ ਲਈਏ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਦਰਬਾਰ ਸਾਹਿਬ ਮੱਥਾ ਟੇਕਣ। ਸਾਹਮਣੇ ਦਰਬਾਰ ਸਾਹਿਬ ਦੀ ਜਿਹੜੀ ਮੇਨ ਪਵਿੱਤਰ ਬਿਲਡਿੰਗ ਆ, ਤੇ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਿਆ ਕਿ ਇੱਥੋਂ ਵੀ ਗੁਰੂ ਨਾਨਕ ਦੇਵ ਜੀ ਨੇ ਇੱਕ ਜਲ ਦਾ ਸੋਨਾ ਪ੍ਰਗਟ ਕੀਤਾ ਸੀਗਾ। ਜਦੋਂ ਮਰਦਾਨਾ ਜੀ ਨੇ ਉਹਨਾਂ ਨੂੰ ਆਖਿਆ ਸੀ ਕਿ ਜਿਹੜਾ ਇੱਥੇ ਜਲ ਹੈ ਉਹ ਬਹੁਤ ਖਾਰਾ ਹੈ ਤੇ ਇੱਥੇ ਕਿਤੇ ਵੀ ਜਿਹੜਾ ਮਿੱਠਾ ਜਲ ਹੈ ਉਹ ਪੀਣ ਨੂੰ ਨਹੀਂ ਲੱਭ ਰਿਹਾ, ਤਾਂ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਥੋਂ ਵੀ ਇੱਕ ਜਲ ਦਾ ਸੋਨਾ ਜਿਹੜਾ ਆ ਉਹ ਪ੍ਰਗਟ ਕੀਤਾ ਸੀਗਾ। ਤੇ ਆਪਾਂ ਅੰਦਰ ਚੱਲ ਕੇ ਉਹ ਜਗ੍ਹਾ ਵੀ ਤੁਹਾਨੂੰ ਦਿਖਾਵਾਂਗੇ ਜਿੱਥੋਂ ਜਲ ਅੱਜ ਵੀ ਨਿਕਲਦਾ ਹੈ। ਤੇ ਸਭ ਤੋਂ ਪਹਿਲਾਂ ਆਪਾਂ ਦਰਬਾਰ ਸਾਹਿਬ ਦਰਸ਼ਨਾਂ ਵਾਸਤੇ ਚੱਲਦੇ ਹਾਂ। ਨਾਲ ਦੀ ਸੰਗਤ ਹੈ ਸਾਰੀ ਪਿੱਛੇ ਆ ਰਹੀ ਹੈ ਜੀ ਆਪਣੇ। ਉਹ ਦੇਖੋ ਜੀ, ਮਾਤਾ ਜੀ ਆ ਰਹੇ ਨੇ ਆਪਣੇ, ਤੇ ਆਪਣੇ ਅਮਨ ਬਾਈ ਜੀ ਹੋ ਗਏ, ਮਨਦੀਪ ਬਾਈ ਜੀ ਹੋ ਗਏ, ਤੇ ਗਿੱਲ ਬਾਈ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ ਹੈ। ਤੇ ਚੱਲਦੇ ਹਾਂ ਜੀ ਅੰਦਰ, ਦਰਸ਼ਨ ਕਰਦੇ ਹਾਂ, ਨਾਲੇ ਆਪ ਜੀ ਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਆਨੰਦ ਬਹੁਤ ਆਇਆ ਵੈਸੇ, ਹੈ ਨਾ।
ਬਹੁਤ ਜ਼ਿਆਦਾ ਵੀ।
ਇਸ਼ਨਾਨ ਕੀਤਾ ਆ, ਸਰਾਂ ਵੀ ਬਹੁਤ ਵੱਡੀ ਬਣੀ ਹੋਈ ਆ, ਰਹਿਣ ਦਾ ਵੀ ਇੱਥੇ ਪੂਰਾ ਪ੍ਰਬੰਧ ਆ। ਤੇ ਹੁਣ ਚੱਲਦੇ ਹਾਂ ਜੀ ਦਰਬਾਰ ਸਾਹਿਬ, ਮੱਥਾ ਟੇਕਦੇ ਹਾਂ ਤੇ ਆਪ ਜੀ ਨੂੰ ਵੀ ਦਰਸ਼ਨ ਕਰਵਾਉਂਦੇ ਹਾਂ।
ਓਏ ਬੋਰਡ ਲੱਗਾ ਈ।
ਕੋਈ ਚੱਕਰ ਹੀ ਨਹੀਂ, ਆਪਾਂ ਹੁਣ ਬੋਲਣਾ ਹੀ ਨਹੀਂ।
ਲਾਈਟਾਂ ਪੂਰੀਆਂ ਗਈਆਂ। ਵੀਡੀਓ ਕਿੱਥੇ ਕਰਦਾ ਬਣਾਉਣੀ?
ਤੇ ਇਹ ਸਾਰਾ ਜਿਹੜਾ ਮੈਪ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦਾ ਮੈਪ ਹੈ। ਯਾਨੀ ਕਿ ਜਿੱਦਾਂ ਜਿੱਦਾਂ ਗੁਰੂ ਨਾਨਕ ਦੇਵ ਜੀ ਨੇ ਸਾਰੀਆਂ ਉਦਾਸੀਆਂ ਗਈਆਂ ਕੀਤੀਆਂ ਨੇ, ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਗਏ ਨੇ। ਤੇ ਇਸ ਟਾਈਮ ਹੈਗੇ ਆ ਜੀ ਆਪਾਂ ਇਸ ਜਗ੍ਹਾ 'ਤੇ, ਯਾਨੀ ਕਿ ਬਿਦਰ ਦੇ ਵਿੱਚ, ਇੱਥੇ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਜਲ ਪ੍ਰਗਟ ਕੀਤਾ ਸੀਗਾ, ਉਹ ਆਪਾਂ ਚੱਲਦੇ ਹਾਂ ਦਰਸ਼ਨ ਕਰਨ ਵਾਸਤੇ। ਬਾਕੀ ਇਹ ਦੇਖੋ ਨੀਚੇ ਸ਼੍ਰੀਲੰਕਾ ਵਾਲੀ ਸਾਈਡ, ਉੱਪਰ ਸ਼੍ਰੀਨਗਰ, ਜੰਮੂ, ਸਾਰੇ ਕਿਤੇ ਜਿੱਥੇ ਜਿੱਥੇ ਵੀ ਗੁਰੂ ਨਾਨਕ ਦੇਵ ਜੀ ਗਏ ਨੇ ਪੂਰੇ ਮੈਪ ਦੇ ਵਿੱਚ ਘੁੰਮੋ। ਜਾਂ ਫਿਰ ਆਪਾਂ ਇੱਧਰ ਚਲੇ ਜਾਈਏ ਪਾਕਿਸਤਾਨ, ਇੱਧਰ ਇਹ ਵਾਲੀ ਸਾਈਡ ਹੋ ਗਈ ਸਾਰੀ, ਸੀਰੀਆ, ਈਰਾਨ, ਅਫਗਾਨਿਸਤਾਨ, ਹਰ ਇੱਕ ਜਗ੍ਹਾ 'ਤੇ ਗੁਰੂ ਨਾਨਕ ਦੇਵ ਜੀ ਜਿੱਥੇ ਜਿੱਥੇ ਉਦਾਸੀਆਂ ਗੁਰੂ ਨਾਨਕ ਦੇਵ ਜੀ ਦੀਆਂ ਰਹੀਆਂ ਨੇ, ਉਹ ਸਾਰਾ ਮੈਪ ਜਿਹੜਾ ਆ ਉਹ ਇੱਥੇ ਦਿਖਾ ਰੱਖਿਆ ਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਦਰਸ਼ਨ ਕਰਨ ਜਿੱਥੋਂ ਗੁਰੂ ਨਾਨਕ ਦੇਵ ਜੀ ਨੇ ਜਲ ਪ੍ਰਗਟ ਕੀਤਾ ਸੀਗਾ। ਉਹ ਆਪਾਂ ਇਸ ਜਗ੍ਹਾ 'ਤੇ ਆਪਾਂ ਬਿਦਰ ਦੇ ਵਿੱਚ ਖੜ੍ਹੇ ਹਾਂ ਜੀ।
ਆ ਦੇ, ਆ ਦੇ,
ਆਹ ਸੁਲਤਾਨਪੁਰ।
ਤੇ ਉਹ ਸੁਲਤਾਨਪੁਰ ਲੋਧੀ ਆ ਗਿਆ। ਤੁਸੀਂ ਸੁਲਤਾਨਪੁਰ ਵਾਲੇ ਹੋ ਨਾ, ਤਾਂ ਕਰਕੇ ਤੁਹਾਨੂੰ ਸੁਲਤਾਨਪੁਰ ਦਿਖ ਗਿਆ ਨਾ। ਹਾਂ,
ਆ ਦੇ,
ਤੇ ਆਪਣੇ ਪਿੰਡ ਦਾ ਨਾਂ ਵੀ ਆਊ, ਮਲਸੀਆਂ ਵੀ ਆਊਗਾ ਯਾਰ।
ਇੱਥੇ ਮਲਸੀਆਂ ਕਿੱਥੇ ਨਾਂ ਲਿਖਿਆ ਆ ਜਾਊਗਾ, ਇਹ ਮੇਨ ਮੇਨ ਸ਼ਹਿਰ ਲਿਖੇ ਆ।
ਆਊਗਾ।
ਆ ਦੇ, ਆ ਦੇ,
ਆ ਦੇਖ ਜਿੱਦਾਂ ਜਲੰਧਰ ਆ ਗਿਆ ਉੱਥੇ ਉੱਪਰ।
ਨਹੀਂ, ਬਾਬਾ ਜੀ ਗਏ ਹੋਏ ਉੱਥੇ ਵੀ, ਮੈਂ ਕਿਹਾ ਉਦਾਂ।
ਆ ਦੇ।
ਅੱਛਾ ਇੱਦਾਂ ਇਹ ਦੇਖੋ, ਇਹ ਜਿਸ ਤਰ੍ਹਾਂ ਫੋਟੋ ਦਿਖਾ ਰੱਖੀ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਆਪਣਾ ਪੈਰ ਦਾ ਅੰਗੂਠਾ ਮਾਰ ਕੇ ਪਾਣੀ ਕੱਢਿਆ ਸੀਗਾ।
ਏਦਾਂ ਕੱਢਿਆ ਪਾਣੀ।
ਤੇ ਉਹ ਜਗ੍ਹਾ ਦੇ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਆ। ਆਓ ਚੱਲਦੇ ਹਾਂ ਜੀ ਦਰਸ਼ਨ ਕਰਨ। ਇਹ ਦੀਵਾਨ ਹਾਲ ਆ ਜੀ, ਇੱਥੇ ਦੀਵਾਨ ਸਜਾਏ ਜਾਂਦੇ ਨੇ ਹਰ ਰੋਜ਼।
ਤੇ ਇੱਧਰ ਲੱਗਿਆ ਹੋਇਆ ਜੀ ਗੋਲ ਗੱਪਿਆਂ ਦਾ ਲੰਗਰ। ਸੰਗਤ ਸਾਰੀ ਗੋਲ ਗੱਪਿਆਂ ਦਾ ਲੰਗਰ ਛਕਣ ਚੱਲੀ ਹੈ। ਕਹਿੰਦੇ ਪਹਿਲਾਂ ਵੀ ਗੋਲ ਗੱਪੇ ਲੰਗਰ ਛਕ ਲਈਏ ਤੇ ਫੇਰ ਕਹਿੰਦੇ ਅੱਗੇ ਜਿਹੜਾ ਆ ਆਪਾਂ ਦਰਸ਼ਨ ਕਰਨ ਚੱਲਦੇ ਆ, ਪਹਿਲਾਂ ਗੋਲ ਗੱਪੇ ਛਕ ਲਈਏ ਆਪਾਂ।
ਜੱਗੀ ਹੁਣੀ ਬੜੀ ਫਾਸਟ ਜਾ ਰਹੇ ਆ।
ਹੈ ਆਹ ਦੇਖੋ, ਸਾਰੀਆਂ ਸੰਗਤਾਂ ਗੋਲ ਗੱਪੇ ਛਕਣੀਆਂ। ਹਰ ਇੱਕ ਚੀਜ਼ ਦਾ ਲੰਗਰ ਮਿਲ ਜਾਂਦਾ ਆ, ਜਿਹੜੀ ਵੀ ਚੀਜ਼ ਚਾਹੀਦੀ ਆ, ਜਿੱਥੇ ਮਰਜ਼ੀ ਜਾਓ।
ਜੱਗੀ ਗੋਲ ਗੱਪਿਆਂ ਦਾ ਬਹੁਤ ਸ਼ੌਕੀਨ ਆ।
ਸਿੰਘ ਇੱਦਾਂ ਦੇ ਆ ਵੀ ਹਰ ਇੱਕ ਚੀਜ਼ ਦਾ ਲੰਗਰ ਲਾ ਦਿੰਦੇ ਆ। ਗੁਰੂ ਨਾਨਕ ਦੇਵ ਜੀ ਦਾ ਚਲਾਇਆ ਹੋਇਆ ਲੰਗਰ ਹਰ ਇੱਕ ਤਰੀਕੇ 'ਚ ਵਰਤ ਜਾਂਦਾ ਆ। ਤੇ ਆਹ ਦੇਖੋ ਜੀ, ਇੱਥੇ ਗੋਲ ਗੱਪਿਆਂ ਦਾ ਲੰਗਰ ਚੱਲ ਰਿਹਾ। ਇੱਧਰੋਂ ਸੰਗਤਾਂ ਗੋਲ ਗੱਪਿਆਂ ਦਾ ਲੰਗਰ ਲੈ ਕੇ ਤੇ ਆਪਣਾ ਛਕ ਰਹੀਆਂ ਨੇ। ਵਾਹ ਜੀ ਵਾਹ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਪਾਣੀ ਵੀ ਆ, ਗੋਲ ਗੱਪੇ, ਆਲੂ ਪਾਓ, ਸਾਰਾ ਕੁਝ ਪਾ ਕੇ ਆਪਣਾ ਲੰਗਰ ਛਕੋ ਤੁਸੀਂ। ਛਕੋ ਜੀ, ਜਾਓ, ਇਕੱਠੇ ਛਕਾਂਗੇ।
ਛਕਦੇ ਇਕੱਠੇ ਛਕਾਂਗੇ ਤੁਹਾਡੇ ਨਾਲ ਵੀਰ ਜੀ।
ਚਲੋ ਆਪਾਂ ਵੀ ਛਕਦੇ ਹਾਂ ਫਿਰ। ਚਲੋ ਜੀ, ਅਸੀਂ ਛਕ ਲਈਏ, ਫਿਰ ਆਪਾਂ ਦਰਸ਼ਨ ਕਰਵਾਵਾਂਗੇ ਤੁਹਾਨੂੰ ਜਿੱਥੋਂ ਗੁਰੂ ਨਾਨਕ ਦੇਵ ਜੀ ਨੇ ਜਲ ਪ੍ਰਗਟ ਕੀਤਾ ਸੀਗਾ।
ਤੁਸੀਂ ਵੀਡੀਓ ਬੰਦ ਕਰੋਗੇ ਜਦੋਂ।
ਤੇ ਆਹ ਦੇਖੋ ਜੀ, ਖੁੱਲ੍ਹਾ ਜਲ ਬਣਦਾ ਹੈ, ਖੁੱਲ੍ਹੇ ਆਲੂ ਬਣਾਏ ਹੋਏ ਨੇ, ਸਾਰਾ ਕੁਝ ਖੁੱਲ੍ਹੇ ਤਰੀਕੇ ਨਾਲ ਵਰਤਦਾ ਹੈ। ਗੁਰੂ ਨਾਨਕ ਦੇਵ ਜੀ ਦਾ ਚਲਾਇਆ ਹੋਇਆ 20 ਰੁਪਏ ਦਾ ਲੰਗਰ ਆ ਜਿਹੜਾ ਕਦੀ ਖਤਮ ਹੀ ਨਹੀਂ ਹੋ ਸਕਦਾ, ਅਟੂਟ ਵਰਤਦਾ ਹੈ ਸਾਰੀ ਦੁਨੀਆ ਦੇ ਵਿੱਚ, ਜਿੱਥੇ ਮਰਜ਼ੀ ਚਲੇ ਜਾਓ। ਤੇ ਹੁਣ ਆਪਾਂ ਵੀ ਛਕਦੇ ਹਾਂ ਜੀ। ਸ਼੍ਰੀ ਅੰਮ੍ਰਿਤ ਕੁੰਡ, ਯਾਨੀ ਕਿ ਇਸ ਸਥਾਨ ਵੱਲ ਜਿੱਥੇ ਕਿ ਅਸੀਂ ਹੁਣ ਜਾ ਰਹੇ ਹਾਂ, ਉੱਥੋਂ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਜਲ ਪ੍ਰਗਟ ਕੀਤਾ ਸੀਗਾ। ਤੇ ਉਹ ਦਰਸ਼ਨ ਕਰਦੇ ਹਾਂ, ਨਾਲੇ ਆਪ ਜੀ ਨੂੰ ਵੀ ਦਰਸ਼ਨ ਕਰਵਾਉਂਦੇ ਹਾਂ ਉਸ ਪਵਿੱਤਰ ਅਸਥਾਨ ਦੇ ਜਿੱਥੇ ਗੁਰੂ ਮਹਾਰਾਜ ਨੇ ਜਲ ਪ੍ਰਗਟ ਕੀਤਾ ਸੀਗਾ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਅੰਮ੍ਰਿਤ ਕੁੰਡ। ਜਦੋਂ ਮਰਦਾਨਾ ਜੀ ਨੇ ਗੁਰੂ ਸਾਹਿਬ ਅੱਗੇ ਫਰਿਆਦ ਰੱਖੀ ਸੀ ਕਿ ਮਹਾਰਾਜ ਜੀ, ਇੱਥੇ ਜਿਹੜਾ ਜਲ ਹੈ ਉਹ ਬਹੁਤ ਖਾਰਾ ਹੈ, ਤਾਂ ਫਿਰ ਗੁਰੂ ਮਹਾਰਾਜ ਜੀ ਨੇ ਇੱਥੋਂ ਜਲ ਪ੍ਰਗਟ ਕੀਤਾ ਸੀਗਾ। ਵਾਹਿਗੁਰੂ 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 ਵਾਹਿਗੁਰੂ। ਇਹ ਉਹ ਸਥਾਨ ਹੈ ਜੀ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਇੱਥੋਂ ਹੀ ਗੁਰੂ ਮਹਾਰਾਜ ਜੀ ਨੇ ਜਿਹੜਾ ਜਲ ਹੈ ਉਹ ਪ੍ਰਗਟ ਕੀਤਾ ਸੀ। ਦਰਸ਼ਨ ਕਰੋ ਜੀ। ਵਾਹਿਗੁਰੂ। ਤੇ ਇਹ ਜਿਹੜਾ ਜਲ ਹੈ ਤੁਸੀਂ ਆਪਣੇ ਘਰੇ ਵੀ ਲੈ ਕੇ ਜਾ ਸਕਦੇ ਹੋ, ਇਸ ਤਰ੍ਹਾਂ ਕੈਨੀਆਂ ਭਰਵਾ ਕੇ, ਜਿਸ ਤਰ੍ਹਾਂ ਕਿ ਸੰਗਤ ਲੈ ਕੇ ਜਾ ਰਹੀ ਹੈ। ਤੇ ਹੁਣ ਇੱਥੋਂ ਚੱਲਦੇ ਹਾਂ ਜੀ ਆਪਾਂ ਬਾਹਰ ਵਾਲੀ ਸਾਈਡ ਤੇ। ਆਪਾਂ ਦਰਸ਼ਨ ਕੀਤੇ ਜੀ ਉਸ ਸਥਾਨ ਦੇ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਲ ਪ੍ਰਗਟ ਕੀਤਾ ਸੀਗਾ। ਤੇ ਕਰਦੇ ਹਾਂ ਜੀ ਅੱਜ ਦੇ ਇਸ ਵਲੌਗ ਦੀ ਸਮਾਪਤੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਸੰਗਤਾਂ ਜਿਹੜੀਆਂ ਨੇ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।